ख्वाब बनकर कोई आएगा। ਦੋਸਤੋ, ਹੇਮਾ ਮਾਲਿਨੀ ਤੇ ਧਰਮਿੰਦਰ ਨੂੰ ਕਿਹੜਾ ਨਹੀਂ ਜਾਣਦਾ ਹੈਗਾ ਕਿ ਮੈਂ ਅੱਜ ਜਿਹੜਾ ਤੁਹਾਨੂੰ ਕਿੱਸਾ ਸੁਣਾਉਣ ਜਾ ਰਿਹਾ ਹਾਂ, ਕਦੇ ਤੁਸੀਂ ਹੇਮਾ ਮਾਲਿਨੀ ਨੂੰ ਔਨ ਸਕਰੀਨ ਕਦੇ ਤੁਸੀਂ ਕਿਸਿੰਗ ਸੀਨ ਦਿੰਦੇ ਹੋਏ ਦੇਖਿਆ ਆ? ਮੈਨੂੰ ਨਹੀਂ ਲੱਗਦਾ ਕਿਸੇ ਨੇ ਦੇਖਿਆ ਹੋਊਗਾ, ਪਰ ਅੱਜ ਮੈਂ ਤੁਹਾਨੂੰ ਇਹੋ ਜਿਹਾ ਹੀ ਕਿੱਸਾ ਸੁਣਾਉਣ ਜਾ ਰਿਹਾ ਹਾਂ। ਜਦੋਂ ਹੇਮਾ ਮਾਲਿਨੀ ਨੂੰ ਔਨ ਸਕਰੀਨ ਇੱਕ ਕਿਸਿੰਗ ਸੀਨ ਦੇਣਾ ਪਿਆ ਸੀ, ਉਹ ਵੀ ਕਿਸੇ ਮਰਦ ਨਾਲ ਨਹੀਂ, ਇੱਕ ਟੌਪ ਦੀ ਹੀਰੋਇਨ ਦੇ ਨਾਲ। ਤੁਸੀਂ ਸੋਚ ਕੇ ਹੈਰਾਨ ਹੋ, ਕਿਉਂਕਿ ਇੱਕ ਸਮਾਂ ਸੀ ਜਦੋਂ ਹੇਮਾ ਮਾਲਿਨੀ ਨੂੰ ਸੁਭਾਸ਼ ਘਈ ਨੇ ਸਵਿਮਿੰਗ ਸੂਟ ਪਾਉਣ ਨੂੰ ਕਹਿਤਾ ਸੀ ਤੇ ਧਰਮਿੰਦਰ ਨੇ ਅਸਮਾਨ ਸਿਰ ਤੇ ਚੱਕ ਲਿਆ ਸੀ ਤੇ ਬੁਰੇ ਹਾਲ ਕਰਤੇ ਸੀ ਸੁਭਾਸ਼ ਘਈ ਦੇ। ਪਰ ਇਹ ਉਹ ਫਿਲਮ ਸੀ, ਮੈਂ ਉਸ ਫਿਲਮ ਦੀ ਗੱਲ ਕਰ ਰਿਹਾ ਜਿਹਦੇ ਵਿੱਚ ਧਰਮਿੰਦਰ ਵੀ ਖੁਦ ਸੀ ਔਰ ਉਹਦੇ ਵਿੱਚ ਹੇਮਾ ਮਾਲਿਨੀ ਸੀਗੀ, ਇੱਕ ਬਹੁਤ ਹੀ ਟੌਪ ਕਲਾਸ ਹੀਰੋਇਨ ਜਿਹਦਾ ਨਾਮ ਆ ਪਰਵੀਨ ਬਾਬੀ। ਪਰਵੀਨ ਬਾਬੀ ਦੇ ਨਾਲ kissing scene on screen on record ਦਿਖਾਉਂਦੀ ਹੋਈ ਦਿੰਦੀ ਹੋਈ ਦਿਖਾਈ ਦਿੱਤੀ ਸੀ ਤੇ ਦੁਨੀਆ ਦੇ ਵਿੱਚ ਬਵਾਲ ਹੋ ਗਿਆ ਸੀ। ਬੰਬੇ ਦੇ ਵਿੱਚ ਕਈ ਇਸ ਫਿਲਮ ਦੇ ਉੱਤੇ ਇਲਜ਼ਾਮ ਲੱਗੇ ਸੀ, ਹੇਮਾ ਮਾਲਿਨੀ ਦੇ ਉੱਤੇ ਇਲਜ਼ਾਮ ਲੱਗੇ ਸੀ ਤੇ ਫਿਰ ਜਦੋਂ ਇਸ ਫਿਲਮ ਨੂੰ ਦੂਰਦਰਸ਼ਨ ਤੇ ਰਿਲੀਜ਼ ਕੀਤਾ ਗਿਆ ਸੀ ਤਾਂ ਉਹ ਸੀਨ ਨੂੰ ਕੱਟ ਕੇ ਦੂਰਦਰਸ਼ਨ ਦੇ ਉੱਤੇ ਰਿਲੀਜ਼ ਕੀਤਾ ਗਿਆ ਸੀ। ਉਹ ਫਿਲਮ ਕਿਹੜੀ ਸੀ ਉਹਦਾ ਮੈਂ ਜ਼ਿਆਦਾ ਸਮਾਂ ਨਹੀਂ ਖਰਾਬ ਕਰੂੰਗਾ। ਉਹਦਾ ਫਿਲਮ ਦਾ ਨਾਮ ਸੀ Razia Sultan. ਤੁਸੀਂ ਸਾਰਿਆਂ ਨੇ Razia Sultan ਦੇਖੀ ਹੋਣੀ ਆ, ਸ਼ਾਇਦ ਨੋਟਿਸ ਕੀਤਾ ਹੋਵੇ, ਸ਼ਾਇਦ ਨਾ ਨੋਟਿਸ ਕੀਤਾ ਹੋਵੇ। ਉਸ ਫਿਲਮ ਦੇ ਵਿੱਚ ਧਰਮਿੰਦਰ ਦਾ ਚਿਹਰਾ ਵੀ ਪੂਰਨ ਤੌਰ ਤੇ ਬਲੈਕ ਕੀਤਾ ਗਿਆ ਸੀ ਤੇ ਉਹਨੂੰ ਇੱਕ ਗੁਲਾਮ ਦੇ ਤੌਰ ਤੇ ਪੇਸ਼ ਕੀਤਾ ਗਿਆ ਸੀ। ਬਹੁਤ ਬਵੰਡਰ ਹੋਈ ਸੀ ਇਸ ਫਿਲਮ ਦੇ ਉੱਤੇ, ਬਹੁਤ ਗੱਲਾਂ ਉੱਠੀਆਂ ਸੀ। ਈਵਨ ਕਿ ਧਰਮਿੰਦਰ ਦੇ ਉੱਤੇ ਵੀ ਕਈ ਇਲਜ਼ਾਮ ਲਾਏ ਸੀ ਕਿ ਜਾਣ ਬੁੱਝ ਕੇ ਉਹਨਾਂ ਨੂੰ ਇਹ ਕਿਰਦਾਰ ਐਦਾਂ ਦਾ ਉਹਨਾਂ ਦਾ ਲੁੱਕ ਦਿੱਤਾ ਗਿਆ ਸੀਗਾ। ਆਪਾਂ ਇਹ ਦੋ ਮੁੱਦਿਆਂ ਦੇ ਉੱਤੇ ਅੱਜ ਇਸ ਕਹਾਣੀ ਨੂੰ, ਆਪਣੀ ਅੱਜ ਦੀ ਵੀਡੀਓ ਨੂੰ ਇਹਦੇ ਉੱਤੇ ਕੇਂਦਰਿਤ ਰੱਖਣ ਦੀ ਕੋਸ਼ਿਸ਼ ਕਰਾਂਗੇ ਤੇ ਜ਼ਿਆਦਾ ਸਮਾਂ ਖਰਾਬ ਵੀ ਨਹੀਂ ਕਰਦੇ। ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਵਾਰੀ ਆ ਧਰਮਿੰਦਰ, ਹੇਮਾ ਮਾਲਿਨੀ ਤੇ ਪਰਵੀਨ ਬਾਬੀ ਦੀ ਫਿਲਮ Razia Sultan ਦੀ, ਉਹਦੇ ਸੱਚ ਦੀ ਲੋਕਾਂ ਦੇ ਸਾਹਮਣੇ ਐਕਸਪਲੇਨ ਕਰਨ ਦੀ ਤੇ ਉਸ ਡਿਟੇਲ ਨੂੰ ਤੁਹਾਡੇ ਸਾਹਮਣੇ ਲਿਆਉਣ ਦੀ ਕਿ ਉਦੋਂ ਕੀ ਕੀ ਹੋਇਆ ਸੀ। ਕੁਝ ਵੀ ਮੈਂ ਆਪਣੇ ਕੋਲ ਨਹੀਂ ਬੋਲੂੰਗਾ, ਔਨ ਰਿਕਾਰਡ ਚੀਜ਼ਾਂ ਪਈਆਂ ਨੇ, ਮੈਂ ਸਾਰੀਆਂ ਉਹਨਾਂ ਦੇ ਉੱਤੇ ਹੀ ਗੱਲ ਕਰੂੰਗਾ। ਕੁਝ ਵੀਡੀਓ ਦੇ ਬੇਸ ਤੇ ਪਈਆਂ ਨੇ, ਕੁਝ ਨਿਊਜ਼ ਦੇ ਬੇਸ ਤੇ ਪਈਆਂ ਨੇ, ਆਪਣੇ ਕੋਲੋਂ ਮੈਂ ਕੋਈ ਚੀਜ਼ ਨਹੀਂ ਰੱਖੂੰਗਾ। ਠੀਕ ਆ ਦੋਸਤੋ, ਸ਼ੁਰੂ ਕਰਦੇ ਹਾਂ Razia Sultan, ਧਰਮਿੰਦਰ ਤੇ ਹਿਮ ਧਰਮਿੰਦਰ, ਹੇਮਾ ਮਾਲਿਨੀ ਤੇ ਪਰਵੀਨ ਬਾਬੀ ਦੇ ਉਸ ਕਿਸਿੰਗ ਸੀਨ ਤੇ ਜਿਹਦੇ ਉੱਤੇ ਬਹੁਤ ਬੜਾ ਮੁੱਦਾ ਬਣਿਆ। ਦੋਸਤੋ, ਸ਼ੁਰੂਆਤ ਇਦਾਂ ਹੁੰਦੀ ਹੈ ਕਿ ਇਹ ਫਿਲਮ ਜਿਹੜੀ ਬਣਾਉਣ ਵਾਲੇ ਸੀਗੇ, ਨਿਰਮਾਤਾ ਸੀਗੇ, ਸੌਰੀ ਨਿਰਦੇਸ਼ਕ ਸੀ, ਨਿਰਮਾਤਾ ਪਹਿਲਾਂ ਇਸ ਫਿਲਮ ਦੇ ਨਿਰਮਾਤਾ ਸੀਗੇ, ਬਾਅਦ ਚ ਉਹਨਾਂ ਨੇ ਆਪਣੇ ਨਿਰਮਾਤਾ ਦਾ ਨਾਮ ਕੱਟ ਦਿੱਤਾ ਸੀਗਾ।
ਉਹਨਾਂ ਦਾ ਨਾਮ ਸੀ ਕਮਾਲ ਅਮਰੋਹੀ। ਕਮਾਲ ਅਮਰੋਹੀ ਦੀ ਇੱਕ ਵਾਈਫ ਸੀ ਜਿਹਦਾ ਨਾਮ ਸੀਗਾ ਮੀਨਾ ਕੁਮਾਰੀ। ਮੀਨਾ ਕੁਮਾਰੀ ਦੇ ਨਾਲ ਧਰਮਿੰਦਰ ਦੇ ਸੰਬੰਧ ਸੀਗੇ ਜਾਂ ਨਹੀਂ ਸੀਗੇ ਤਾਂ ਦੁਨੀਆ ਜਾਣਦੀ ਹੈ, ਜਾਂ ਫਿਰ ਮੀਨਾ ਕੁਮਾਰੀ ਜਾਣਦੀ ਹੈ ਜਾਂ ਫਿਰ ਧਰਮਿੰਦਰ ਜਾਣਦੇ ਆ, ਆਪਾਂ ਉਹਦੇ ਤੇ ਡਿਸਕਸ਼ਨ ਕਰਾਂਗੇ ਹੀ ਨਹੀਂ। ਹੁਣ ਉਹ ਜਿਹੜੀ Razia Sultan ਆ, ਇਹ ਕਮਾਲ ਅਮਰੋਹੀ ਦਾ ਇੱਕ ਸੁਪਨਾ ਸੀ, ਕਿਉਂਕਿ ਕਮਾਲ ਅਮਰੋਹੀ ਨੇ ਟੋਟਲ ਚਾਰ ਫਿਲਮਾਂ ਹੀ ਬਣਾਈਆਂ ਨੇ। ਪੰਜਵੀਂ ਫਿਲਮ ਇਹ ਜਿਹੜੀ Razia Sultan ਸੀਗੀ ਫਿਲਮ, ਇਹ ਇੱਕ ਰਾਣੀ ਦੇ ਉੱਤੇ ਕੇਂਦਰਿਤ ਫਿਲਮ ਸੀ, ਜਿਹੜੀ ਕਿ ਰਾਣੀ ਨੇ ਬਾਰਾਂ ਸੌ ਪੰਜ ਤੋਂ ਲੈ ਕੇ ਬਾਰਾਂ ਸੌ ਚਾਲੀ ਤੱਕ ਦਿੱਲੀ ਦੇ ਉੱਤੇ ਰਾਜ ਕੀਤਾ ਸੀ। ਸਲਤਨਤ ਸੀ ਉਹਦੀ, ਹਕੂਮਤ ਸੀ ਉਹਦੀ, ਤੇ ਉਹਦੇ ਬਿਹਾਫ ਦੇ ਉੱਤੇ ਕਹਾਣੀ ਬਣਾਉਣ ਬਾਰੇ ਸੋਚਿਆ। ਤੇ ਉਹ ਉਸ ਟਾਈਮ ਉਹ ਇੱਕ ਪੈਰਿਸ ਗਏ, ਪੈਰਿਸ ਦੇ ਵਿੱਚ ਇੱਕ ਕਿਤਾਬ ਪੜ੍ਹੀ, ਉਸ ਕਿਤਾਬ ਦੇ ਬਿਹਾਫ ਦੇ ਉੱਤੇ ਇਹ ਕਹਾਣੀ ਫਿਲਮ ਬਣਾਉਣ ਦਾ ਉਹਨਾਂ ਨੂੰ ਖਿਆਲ ਆਇਆ। ਪਹਿਲਾਂ ਉਹ ਇਹਦੇ ਪ੍ਰੋਡਿਊਸਰ ਵੀ ਸੀਗੇ, ਬਾਅਦ 'ਚ ਜਦੋਂ ਉਹਨਾਂ ਨੇ ਦੇਖਿਆ ਕਿ ਵੀ ਇਹਦਾ ਖਰਚਾ ਬਹੁਤ ਹੋ ਜਾਣਾ, ਪਹਿਲਾਂ ਵੀ ਉਹਨਾਂ ਦੀ ਫਿਲਮ ਦਾ ਪਾਕੀਜ਼ਾ ਫਿਲਮ ਦੇ ਨਾਂ ਨਾਲ ਉਹਨਾਂ ਨੂੰ ਯਾਦ ਕੀਤਾ ਜਾਂਦਾ, ਪਹਿਲਾਂ ਵੀ ਕਈ ਫਿਲਮਾਂ 'ਤੇ ਖਰਚਾ ਹੋ ਗਿਆ ਸੀ ਜ਼ਿਆਦਾ, ਫਿਰ ਉਹਨਾਂ ਨੇ ਆਪਣਾ ਨਾਂ ਨਿਰਮਾਤਾ ਦਾ ਵਾਪਸ ਲੈ ਲਿਆ ਤੇ ਨਿਰਮਾਣ ਕਿਸੇ ਹੋਰ ਦੇ ਥਰੂ ਕਰਾਉਣ ਦਾ ਨਿਰਮਾਤਾ ਮਿਲ ਵੀ ਗਿਆ, ਜਿਹੜਾ ਕਿ ਜਿਹਦਾ ਨਾਂ ਸੀ ਏ ਕੇ ਮਿਸ਼ਰਾ। ਏ ਕੇ ਮਿਸ਼ਰਾ ਪਹਿਲਾਂ ਵੀ ਮਤਲਬ ਪਾਕੀਜ਼ਾ ਫਿਲਮ 'ਚ ਉਹਨਾਂ ਦੀ ਮਦਦ ਕਰ ਚੁੱਕੇ ਸੀ ਨਿਰਮਾਣ ਦੇ ਬੇਸ ਦੇ ਉੱਤੇ ਉਸ ਫਿਲਮ ਦੇ ਵਿੱਚ ਵੀ, ਤੇ ਉਹ ਪੋਲੀਟੀਸ਼ੀਅਨ ਵੀ ਸੀਗੇ। ਤੇ ਕਈ ਜਗ੍ਹਾ ਤੇ ਇਹ ਵੀ ਲਿਖਿਆ ਜਾਂਦਾ, ਹੁਣ ਪਤਾ ਨਹੀਂ ਵੀ ਇਹ ਸੱਚ ਆ ਕਿ ਗਲਤ ਆ, ਝੂਠ ਆ, ਵੀ ਉਹ ਹਥਿਆਰਾਂ ਦੀ ਮਤਲਬ ਡੀਲ ਦੇ ਵਿੱਚ ਵੀ ਸ਼ਾਮਲ ਹੁੰਦੇ ਸੀਗੇ। ਕੋਈ ਇਹੋ ਜਿਹੀਆਂ ਗੱਲਾਂ ਵੀ ਕਹੀਆਂ ਗਈਆਂ ਸੀ, ਪਰ ਆਪਾਂ ਉਹਦੇ ਤੇ ਡਿਸਕਸ ਨਹੀਂ ਕਰਦੇ, ਨਾ ਆਪਣਾ ਉਹਦਾ ਮੁੱਦਾ ਹੈ ਅੱਜ। ਹੁਣ ਕਮਾਲ ਅਮਰੋਹੀ ਸ਼ੁਰੂ ਤੋਂ ਸਿੰਪਲ ਫਿਲਮਾਂ ਬਣਾਉਣ ਦੇ ਇੱਕ ਚਾਹਵਾਨ ਰਹੇ ਸੀ, ਸਿੰਪਲ ਫਿਲਮਾਂ ਬਣਾਉਂਦੇ ਵੀ ਰਹੇ ਸੀ, ਜਿਵੇਂ ਕਿ ਮਹਿਲ ਹੋ ਗਈ, ਤੇ ਉਹ ਅਸਲ 'ਚ ਸੋਚਦੇ ਸੀ ਮੁਗਲੇ ਆਜ਼ਮ ਵਰਗੀ ਇੱਕ ਫਿਲਮ ਬਣਾਉਣ ਬਾਰੇ ਸੋਚ ਰਹੇ ਸੀ, ਤੇ ਇਸ ਚੀਜ਼ ਨੂੰ ਉਹਨੇ ਸਾਬਤ ਵੀ ਕੀਤਾ। Razia Sultan ਦੇ ਵੱਡੇ ਵੱਡੇ ਸੈੱਟ, ਜੇ ਇੱਕ ਆਪਾਂ ਤੁਸੀਂ ਸਿਰਫ ਇੱਕ ਸੀਨ ਦੀ ਗੱਲ ਕਰੀਏ, ਜਿਹੜਾ ਕਿ ਇੱਕ ਭੋਜਨ ਦਾ, ਲੰਚ ਦਾ ਜਾਂ ਪਤਾ ਨਹੀਂ ਸ਼ਾਇਦ ਡਿਨਰ ਦਾ ਸੀਨ ਹੁੰਦਾ ਆ, ਸ਼ਾਹੀ ਭੋਜ ਦਾ ਸੀਨ ਹੁੰਦਾ ਆ, ਉਹਦੇ ਵਿੱਚ ਤਾਂ ਤੁਸੀਂ ਬੇਥਾਂ ਭੇਡਾਂ, ਬੱਕਰੀਆਂ, ਮੁਰਗੇ ਬੇਥਾਂ, ਉਹਨਾਂ ਦੀ ਕੋਈ ਗਿਣਤੀ ਨਹੀਂ ਸੀ, ਕਈ ਟਨਾਂ ਦੇ ਹਿਸਾਬ ਨਾਲ ਰੀਅਲ ਸਾਰੇ ਸੈੱਟ ਬਣਾਏ ਗਏ। ਰੀਅਲ ਤੁਸੀਂ ਲੋਕੇਸ਼ਨਾਂ ਦੇਖੋਗੇ ਨਾ, ਅੱਜ ਤੁਸੀਂ ਫਿਲਮ ਦੇਖੋਗੇ, ਮੈਂ ਤੁਹਾਨੂੰ ਗੱਲਾਂ ਕਹਿ ਰਿਹਾ ਆ, ਤਾਂ ਇਹ ਫਿਲਮਾਂ ਤੁਹਾਡੇ ਜ਼ਿਹਨ 'ਚ ਆਉਣਗੀਆਂ ਵੀ ਕਿਸੇ ਬੰਦੇ ਨੇ ਬੜੇ ਸੁਪਨਿਆਂ ਦਾ ਜਿਵੇਂ ਕਹਿੰਦਾ ਮਹਿਲ ਖੜਾ ਕੀਤਾ, ਉੱਦਾਂ ਖੜਾ ਕੀਤਾ ਸੀ ਇਹਨਾਂ ਨੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਜਿਹੜੀ ਇਹ ਗੱਲ ਆਪਾਂ ਘੁਮਾ ਫਿਰਾ ਕੇ ਮੈਂ ਤੁਹਾਨੂੰ ਉੱਥੇ ਲੈ ਕੇ ਆਉਣਾ ਚਾਹੁੰਦਾ, ਪਹਿਲਾਂ ਤਾਂ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਭੂਮਿਕਾ ਬੰਨ ਰਿਹਾ ਕਿ ਵੀ ਤੁਹਾਨੂੰ ਮਾਈਂਡ ਸੈੱਟ ਹੋ ਜਾਵੇ ਵੀ ਇਹ ਇਹ ਜਾਣ ਬੁੱਝ ਕੇ ਹੋਈਆਂ ਸੀ ਗੱਲਾਂ ਜਾਂ ਲੋਕਾਂ ਨੇ ਕੀ ਉਸ ਟਾਈਮ ਜਿਹੜੀ ਪ੍ਰਤੀਕਿਰਿਆ ਦਿੱਤੀ ਸੀ ਉਹ ਕਿੱਦਾਂ ਜਸਟੀਫਾਈ ਉਹਨੂੰ ਕਰ ਸਕਦੇ ਆ ਕਿ ਨਹੀਂ ਕਰ ਸਕਦੇ, ਕਿਉਂਕਿ ਹਰ ਇੱਕ ਦਾ ਇੱਕ ਆਪਣਾ ਨਜ਼ਰੀਆ ਹੁੰਦਾ ਦੇਖਣ ਦਾ ਚੀਜ਼ ਨੂੰ। ਕਿਉਂਕਿ ਉਸ ਟਾਈਮ ਪਰਵੀਨ ਬਾਬੀ ਔਰ ਇੱਕ ਹੇਮਾ ਮਾਲਿਨੀ ਦੇ ਉੱਤੇ ਇੱਕ ਸੀਨ ਫਿਲਮਾਇਆ ਗਿਆ ਉਸੇ ਫਿਲਮ ਦੇ ਵਿੱਚ, ਜਿਹਦੇ 'ਚ ਉਹ ਹੇਮਾ ਮਾਲਿਨੀ ਔਰ ਪਰਵੀਨ ਬਾਬੀ ਸ਼ਿਕਾਰੇ ਤੇ ਬੈਠੇ ਨੇ ਔਰ ਮਹਿਲ ਦੇ ਵਿੱਚ ਹੀ ਉਹ ਸ਼ਿਕਾਰਾ ਬਣਿਆ, ਸਵਿਮਿੰਗ ਪੂਲ ਬਣਿਆ ਹੋਇਆ ਜਿਹਦੇ ਵਿੱਚ ਉਹ ਸ਼ਿਕਾਰਾ ਘੁੰਮ ਰਿਹਾ ਆ ਤੇ ਉਹ ਗਾਣਾ ਚੱਲ ਰਿਹਾ ਖੁਆਬ ਬਣਕਰ ਕੋਈ ਆਏਗਾ। ਇਹ Razia Sultan ਦਾ ਗਾਣਾ ਸੀ, ਜਿਹੜੇ ਕਿ ਦੋਨੋਂ ਹੀ ਮਤਲਬ ਉਸ ਸ਼ਿਕਾਰੇ ਦੇ ਵਿੱਚ ਬੈਠੀਆਂ ਨੇ। ਤੇ ਤੁਸੀਂ ਇੰਨਾ ਇਮੇਜਿਨ ਦੇਖ ਲਓ, ਜਦੋਂ ਸੀਨ ਦੀ ਪਹਿਲਾਂ ਤਾਂ ਉਹ ਇੱਕ ਦੂਸਰੇ ਬਸ ਇਹੋ ਜਿਹੀਆਂ ਐਸੀਆਂ ਨਜ਼ਰਾਂ ਨਾਲ ਦੇਖਦੇ ਆ। ਪਹਿਲੀ ਵਾਰ ਦੋ ਲੜਕੀਆਂ ਦੇ ਵਿੱਚ, ਉਹ ਵੀ ਟੌਪ ਦੀਆਂ ਐਕਟਰਸ, ਐ ਨਹੀਂ ਹੈਗਾ ਵੀ ਪਰਵੀਨ ਬਾਬੀ ਕੋਈ ਛੋਟੀ ਮੋਟੀ ਐਕਟਰਸ ਸੀ, ਪਰਵੀਨ ਬਾਬੀ ਵੀ ਇੱਕ ਸਟਾਰ ਆ, ਸਟਾਰ ਸੀ, ਉਹਦਾ ਨਾਂ ਰਿਹਾ ਆ। ਤੇ ਉਸ ਤੋਂ ਜਦੋਂ ਸ਼ਿਕਾ ਸੀਨ ਫਿਲਮਾਇਆ ਜਾ ਰਿਹਾ ਸੀਗਾ ਤਾਂ ਉਸ ਟਾਈਮ ਜਿਹੜਾ ਰਿਐਕਸ਼ਨ ਜੋ ਉਹ ਸ਼ਿਕਾਰੇ ਦੇ ਵਿੱਚ ਜੋ ਕਹਾ ਮਹਾਵਤ ਬੈਠੀਆਂ ਸੀ, ਜੋ ਦੋ ਲੜਕੀਆਂ ਮਹਾਵਤ ਬਣੀਆਂ ਹੋਈਆਂ ਸੀ, ਉਸ ਸ਼ਿਕਾਰੇ ਨੂੰ ਚਲਾ ਰਹੀਆਂ ਸੀ, ਉਹਨਾਂ ਦੇ ਰਿਐਕਸ਼ਨ ਬਲਾਸਟ ਸੀਗੇ, ਉਹਨਾਂ ਦੇ ਰਿਐਕਸ਼ਨ ਦੇਖਣ ਵਾਲੇ ਸੀ। ਔਰ ਜਦੋਂ ਇਹ ਕਿਸਿੰਗ ਸੀਨ ਸ਼ੁਰੂ ਹੁੰਦਾ ਆ ਤੇ ਜਦੋਂ ਇਹ ਕਲੋਜ਼ ਹੁੰਦਾ, ਉਸ ਟਾਈਮ ਉਹ ਜਿਹੜੀਆਂ ਲੜਕੀਆਂ ਸੀ ਉਹਨਾਂ ਦਾ ਰਿਐਕਸ਼ਨ ਦੇਖ ਕੇ ਇਹ ਕਲੀਅਰ ਹੋ ਜਾਂਦਾ ਆ ਵੀ ਇਹ ਕਿਸਿੰਗ ਸੀਨ ਕਿਹੜਾ ਰਿਜ਼ਲਟ ਦੇ ਸਕਦਾ ਆ। ਔਰ ਰਿਜ਼ਲਟ ਉਹ ਨਿਕਲਿਆ ਵੀ ਆ, ਲੋਕਾਂ ਨੇ ਬਹੁਤ ਪ੍ਰਤੀਕਿਰਿਆ ਦਿੱਤੀ ਆ ਉਹਦੇ ਉੱਤੇ ਉਸ ਟਾਈਮ। ਤੇ ਇਸੇ ਕਰਕੇ ਦੂਰਦਰਸ਼ਨ ਤੇ ਜਦੋਂ ਫਿਲਮ ਰਿਲੀਜ਼ ਹੋਈ ਤਾਂ ਉਹ ਸੀਨ ਨੂੰ, ਉਹ ਗਾਣੇ ਨੂੰ ਕੱਢ ਦਿੱਤਾ ਗਿਆ, ਉਹ ਗਾਣੇ ਨੂੰ ਵਿੱਚੋਂ ਮਤਲਬ ਐਡਿਟ ਕਰਕੇ ਉਹ ਫਿਲਮ ਨੂੰ ਰਿਲੀਜ਼ ਕੀਤਾ ਗਿਆ ਸੀਗਾ। ਤੇ ਦੂਸਰੀ ਇਹਦੀ ਕੰਟਰੋਵਰਸ਼ੀਅਲ ਰਹੀ ਆ ਜਿਹੜੀ ਗੱਲਬਾਤ ਰਹੀ ਆ, ਉਹ ਹੈਗੀ ਆ ਧਰਮਿੰਦਰ ਦਾ ਬਲੈਕ ਫੇਸ। ਧਰਮਿੰਦਰ ਦੇ ਉੱਤੇ ਈਵਨ ਕਿ ਉਹਨਾਂ ਨੂੰ ਮੀਡੀਆ ਦੇ ਵਿੱਚ ਬੈਠ ਕੇ ਉਹਨਾਂ ਨੂੰ ਮਾਈਕ ਮੂਹਰੇ ਰੱਖ ਕੇ ਸਵਾਲ ਪੁੱਛਿਆ ਗਿਆ ਸੀ ਕਿ ਵੀ ਕਮਾਲ ਅਮਰੋਹੀ ਨੇ ਤੁਹਾਨੂੰ ਜਾਣਬੁੱਝ ਕੇ ਮਤਲਬ ਤੁਹਾਡੇ ਚਿਹਰੇ ਦੇ ਉੱਤੇ ਕਾਲਕ ਮਲੀ ਸੀਗੀ, ਕਿਉਂਕਿ ਤੁਸੀਂ ਤੁਹਾਡਾ ਅਫੇਅਰ ਜਾਂ ਤੁਹਾਡਾ ਰਿਲੇਸ਼ਨ ਮੀਨਾ ਕੁਮਾਰੀ ਨਾਲ ਰਿਹਾ। ਈਵਨ ਕਿ ਮੀਨਾ ਕੁਮਾਰੀ ਦੇ ਬਾਰੇ ਤਾਂ ਧਰਮਿੰਦਰ ਦੇ ਖਿਆਲਾਤ ਤੇ ਧਰਮਿੰਦਰ ਦੇ ਜਿਹੜੇ ਬਿਆਨ ਨੇ ਉਹ ਡਿਫਰੈਂਟ ਨੇ ਜੋ ਆਪਾਂ ਦੁਨੀਆ ਕਹਿੰਦੀ ਆ, ਕਿਉਂਕਿ ਧਰਮਿੰਦਰ ਹਮੇਸ਼ਾ ਇਹ ਡਿਨਾਈ ਕਰਦੇ ਨੇ ਵੀ ਮੇਰਾ ਉਹਨਾਂ ਨਾਲ ਕੋਈ ਅਫੇਅਰ ਨਹੀਂ ਸੀਗਾ, ਮੈਂ ਮੈਂ ਉਹਨਾਂ ਨੂੰ ਐਜ਼ ਏ ਮਤਲਬ ਆਪਣਾ ਗੁਰੂ ਸਮਝਦਾ ਸੀ, ਮੈਂ ਉਹਨਾਂ ਦੇ ਫੈਨ ਦੇ ਤੌਰ ਤੇ ਉਹਨਾਂ ਨੂੰ ਮੈਂ ਦੇਖਦਾ ਸੀ। ਇੱਕ ਚਲੋ ਇਹ ਮੁੱਦਾ ਉਦੋਂ ਜ਼ਿਆਦਾ ਸੁਰਖੀ 'ਚ ਆਇਆ ਸੀ ਜਦੋਂ ਧਰਮਿੰਦਰ ਤੇ ਮੀਨਾ ਕੁਮਾਰੀ ਦੀ ਇੱਕ ਫੋਟੋ ਬਹੁਤ ਵਾਇਰਲ ਹੋ ਗਈ ਸੀ, ਜਿਹਦੇ 'ਚ ਧਰਮਿੰਦਰ ਦੇ ਲੁੰਗੀ ਲੱਗੀ ਹੋਈ ਆ ਤੇ ਮੀਨਾ ਕੁਮਾਰੀ ਨਾਲ ਖੜੀ ਆ। ਉਸ ਤੋਂ ਬਾਅਦ ਗੱਲਾਂ ਜ਼ਿਆਦਾ ਵਧਣ ਲੱਗ ਪਈਆਂ ਸੀ ਧਰਮਿੰਦਰ ਤੇ ਮੀਨਾ ਕੁਮਾਰੀ ਦੇ ਨਾਂ ਦੀਆਂ। ਪਰ ਆਪਾਂ ਨੂੰ ਇੱਥੇ ਕਮਾਲ ਅਮਰੋਹੀ ਦਾ ਪਹਿਲੂ ਜਾਣਾ ਵੀ ਜਾਣਨਾ ਵੀ ਜ਼ਰੂਰੀ ਆ, ਕਿਉਂਕਿ ਕਮਾਲ ਅਮਰੋਹੀ ਦੀ ਸੋਚ ਸੀਗੀ ਤੇ ਖਾਸ ਕਰਕੇ ਲੋਕਾਂ ਦੀ ਵੀ ਸੋਚ ਸੀਗੀ ਕਿ ਧਰਮਿੰਦਰ ਦਾ ਅਫੇਅਰ ਸੀ ਚਾਹੇ ਨਾ ਸੀ, ਪਰ ਮੀਨਾ ਕੁਮਾਰੀ ਧਰਮਿੰਦਰ ਦੇ ਪਿੱਛੇ ਪਈ ਸੀ। ਤੁਸੀਂ ਹੁਣ ਆਪਣੇ ਆਪ ਨੂੰ ਇਮੇਜਿਨ ਕਰਕੇ ਦੇਖੋ, ਉਸ ਸਮੇਂ 'ਚ ਲੈ ਜਾਓ ਸੱਠ ਬਾਹਠ ਦਾ ਦੌਰ, ਤੇ ਇੱਕ ਜਵਾਨ ਮੁੰਡਾ ਪੰਜਾਬ ਤੋਂ ਜਾ ਰਿਹਾ ਆ ਤੇ ਉਧਰ ਮੀਨਾ ਕੁਮਾਰੀ ਆ। ਮੀਨਾ ਕੁਮਾਰੀ ਇੱਕ ਖਿਲਟੀ ਹੋਈ ਔਰ ਮਤਲਬ ਉਮਰ ਦਰਾਜ਼ ਸੀਗੀ, ਧਰਮਿੰਦਰ ਨਾਲੋਂ ਵੱਧ ਉਮਰ ਦੀ ਸੀਗੀ, ਜਿਹਨੇ ਕਿ ਉੱਥੇ ਦੇ ਉਤਰਾਅ ਚੜ੍ਹਾਅ ਦੇਖ ਚੁੱਕੀ ਸੀ ਚੰਗੀ ਤਰ੍ਹਾਂ ਬਾਲੀਵੁੱਡ ਦੇ ਫਿਲਮਾਂ ਦੇ। ਤੁਸੀਂ ਇਸ ਚੀਜ਼ ਨੂੰ ਦੂਸਰੇ ਨਜ਼ਰੀਏ ਨਾਲ ਵੀ ਦੇਖ ਸਕਦੇ ਹੋ, ਕਿਉਂਕਿ ਇੱਕ ਜਵਾਨ ਹੈਂਡਸਮ ਮੁੰਡਾ ਬੱਚਾ ਕਹਿ ਲਓ, ਮੈਂ ਉੱਨੀ ਵੀਹ ਬਾਈ ਸਾਲ ਦੇ ਆਪਾਂ ਸਾਰੇ ਉਮਰ 'ਚ ਹੈਗੇ ਆ, ਬਾਈ ਚੌਵੀ ਸਾਲ ਵਾਲੇ ਰਹੇ ਆ, ਤੇ ਆਪਾਂ ਨੂੰ ਪਤਾ ਉਸ ਟਾਈਮ ਸੋਚ ਕਿਹੋ ਜਿਹੀ ਹੁੰਦੀ ਹੈ ਬੱਚੇ ਦੀ, ਬੱਚਿਆਂ ਵਾਲੀ ਸੋਚ ਹੁੰਦੀ ਹੈ। ਈਵਨ ਕਿ ਪੱਚੀ ਸਤਾਈ ਸਾਲ ਜਦੋਂ ਕਿ ਅਸੀਂ ਪੜ੍ਹਦੇ ਰਹੇ ਹਾਂ ਤਾਂ ਸਾਡੀ ਸੋਚ ਤਾਂ ਪੱਚੀ ਸਤਾਈ ਸਾਲ ਤੱਕ ਬੱਚਿਆਂ ਵਾਲੀ ਓ ਰਹੀ ਆ। ਤੇ ਇੱਕ ਬੱਚੇ ਨੂੰ ਇੱਕ ਸਟਾਰ ਦੇ ਨਾਲ ਫਰੈਂਡਸ਼ਿਪ ਹੋ ਜਾਣੀ, ਉਸ ਤੋਂ ਬਾਅਦ ਉਹਦਾ ਨਾਂ ਚਰਚਾ ਚ ਆਉਣ ਲੱਗ ਪੈਣਾ। ਮੈਂ ਇਹ ਨਹੀਂ ਕਹਿ ਰਿਹਾ ਵੀ ਉਹਨਾਂ ਦੇ ਰਿਲੇਸ਼ਨ ਸੀਗੇ ਕਿ ਨਹੀਂ ਸੀਗੇ, ਮੈਂ ਮਨੋਸਥਿਤੀ ਦੀ ਗੱਲ ਕਰ ਰਿਹਾ। ਉਸ ਟਾਈਮ ਮਨੋਸਥਿਤੀ ਕਿਹੋ ਜਿਹੀ ਹੋ ਸਕਦੀ ਹੈ ਕਿਸੇ ਦੀ, ਤੇ ਉਹ ਉਹ ਹਮੇਸ਼ਾ ਜੋ ਤੁਸੀਂ ਇਮੈਜਿਨ ਕਰਕੇ ਦੇਖੋ ਵੀ ਅੱਜ ਆਪਣਾ ਕਿਸੇ ਦਾ ਨਾਂ ਕਰਿਸ਼ਮਾ ਕਪੂਰ ਨਾਲ ਜਾਂ ਕਿਸੇ ਵੱਡੀ ਹੀਰੋਇਨ ਨਾਲ ਜੁੜਦਾ ਹੋਵੇ ਤਾਂ ਇਹਦੇ 'ਚ ਫਖਰ ਮਹਿਸੂਸ ਕਰਦੇ ਨੇ ਲੋਕ। ਇਹ ਨਹੀਂ ਹੈਗਾ ਵੀ ਆਪਣੇ ਆਪ ਨੂੰ ਡਿਨਾਈ ਨਹੀਂ ਕਰਦਾ ਹੈਗਾ ਕੋਈ ਵੀ, ਫਖਰ ਮਹਿਸੂਸ ਕਰਦੇ ਨੇ ਜੇ ਕਿਸੇ ਵੱਡੀ ਹੀਰੋਇਨ ਨਾਲ ਜਾਂ ਨੀਰੂ ਬਾਜਵਾ ਨਾਲ ਜਾਂ ਕਿਸੇ ਨਾਲ ਨਾਂ ਜੁੜ ਜਾਵੇ ਤਾਂ ਉਹਦੇ 'ਚ ਜਿਹੜੇ ਜਿਹੜਾ ਮੁੰਡੇ ਦਾ ਕੋਈ ਨਾਂ ਨਹੀਂ ਹੈਗਾ ਉਹ ਤਾਂ ਫਖਰ ਮਹਿਸੂਸ ਕਰੂਗਾ ਨਾ। ਪਰ ਅਸਲ 'ਚ ਇਹ ਜਦੋਂ ਫਿਊਚਰ ਦੇ ਵਿੱਚ ਜਦੋਂ ਬੰਦਾ ਵੱਡਾ ਆਪ ਖੁਦ ਉਹਦੇ ਨਾਲੋਂ ਵੱਡਾ ਬਣ ਜਾਂਦਾ ਆ ਤਾਂ ਫਿਰ ਇਹ ਚੀਜ਼ਾਂ ਨੂੰ ਹੀਣ ਭਾਵਨਾ ਨਾਲ ਦੇਖਣ ਲੱਗ ਪੈਂਦੇ ਨੇ ਲੋਕ। ਇਹਦੇ ਦੋਵੇਂ ਨਜ਼ਰੀਏ ਬਣਦੇ ਨੇ, ਮੈਂ ਇਕੱਲੇ ਇੱਕ ਪਾਸੇ ਗੱਲੇ ਨਹੀਂ ਕਰਦਾ। ਖੈਰ ਆਪਾਂ ਉਸ ਮੁੱਦੇ ਤੇ ਆਉਂਦੇ ਹਾਂ। ਹੁਣ ਕਈ ਲੋਕਾਂ ਨੇ ਕਿਹਾ ਕਿ ਵੀ ਧਰਮਿੰਦਰ ਦਾ ਜਾਣ ਬੁੱਝ ਕੇ ਕਮਾਲ ਅਮਰੋਹੀ ਨੇ ਮੂੰਹ ਕਾਲਾ ਕੀਤਾ ਸੀਗਾ, ਪਰ ਮੈਂ ਤੁਹਾਨੂੰ ਇਹ ਗੱਲ ਦੱਸ ਦਵਾਂ, ਜਿਹੜੀ ਇਹ ਫਿਲਮ ਸੀਗੀ ਇਹ ਇੱਕ ਦੋ ਇੱਕ ਦੋ ਸਾਲਾਂ 'ਚ ਨਹੀਂ ਬਣ ਗਈ ਸੀ, ਇਹ ਫਿਲਮ ਬਣੀ ਸੀ ਅੱਠ ਸਾਲਾਂ ਤੋਂ ਬਣਦੀ ਆ ਰਹੀ ਸੀਗੀ। ਕਮਾਲ ਅਮਰੋਹੀ ਨੇ ਇਸ ਫਿਲਮ ਦੇ ਵਿੱਚ ਆਪਣੀ ਜੀ ਜਾਨ ਲਗਾਤੀ ਸੀਗੀ, ਵੱਡੇ ਵੱਡੇ ਸੈੱਟ, ਬੇਥਾਂ ਵੱਡੇ ਵੱਡੇ ਸੈੱਟ। ਉਸ ਤੋਂ ਬਾਅਦ ਜਿਹੜੀ ਮੇਨ ਗੱਲ ਆ, ਜਿਹੜੀ ਇੱਕ ਹੋਰ ਬਹੁਤ ਵੱਡਾ ਮੁੱਦਾ, ਉਹਨੇ ਖੁਦ ਆਪਣਾ ਮੁੰਡਾ ਇਸ ਫਿਲਮ ਦੇ ਵਿੱਚ ਲਾਂਚ ਕੀਤਾ ਸੀਗਾ। ਤੁਸੀਂ ਇਹ ਇਮੈਜਿਨ ਕਰਕੇ ਦੇਖੋ ਕਿ ਵੀ ਉਹ ਆਪਣੀ ਫਿਲਮ ਨੂੰ ਫਲਾਪ ਕਰਨ ਲਈ ਜਾਂ ਆਪਣੇ ਇੱਕ ਕਿਸੇ ਨੂੰ ਸਬਕ ਸਿਖਾਉਣ ਲਈ ਆਪਣੇ ਮੁੰਡੇ ਦਾ ਕਰੀਅਰ ਦਾਅ ਦੇ ਉੱਤੇ ਲਾ ਸਕਦਾ ਆ? ਨਹੀਂ ਲਾ ਸਕਦਾ, ਕੋਈ ਵੀ ਨਹੀਂ ਲਾ ਸਕਦਾ। ਉਹਦੀ ਸੋਚ ਹੀ ਆਈ ਨਹੀਂ, ਕਿਉਂਕਿ ਕਮਾਲ ਅਮਰੋਹੀ ਨੂੰ ਇਹ ਪੂਰੀ ਤਰ੍ਹਾਂ ਯਕੀਨ ਸੀਗਾ ਕਿ ਵੀ ਮੀਨਾ ਕੁਮਾਰੀ ਧਰਮਿੰਦਰ ਦੇ ਪਿੱਛੇ ਪਈ ਹੋਈ ਸੀਗੀ, ਨਾ ਕਿ ਧਰਮਿੰਦਰ ਮੀਨਾ ਕੁਮਾਰੀ ਦੇ ਪਿੱਛੇ ਪਿਆ ਸੀਗਾ। ਇਹ ਹੋ ਸਕਦੀ ਹੈ ਗੱਲ ਵੀ ਧਰਮਿੰਦਰ ਤੇ ਮੀਨਾ ਕੁਮਾਰੀ ਦਾ ਮੇਲ ਰਿਹਾ ਹੋਵੇ, ਜੋੜ ਰਿਹਾ ਹੋਵੇ, ਆਪਾਂ ਉਹਦੇ ਤੇ ਕੋਈ ਕਿੰਤੂ ਪਰੰਤੂ ਕਰਦੇ ਹੀ ਹੈ ਨਹੀਂਗੇ, ਉਹ ਇੱਕ ਅਲੱਗ ਮੁੱਦਾ ਆ। ਪਰ ਇੱਥੇ ਗੱਲ ਇਹ ਉੱਠਦੀ ਆ ਕਿ ਵੀ ਉਸ ਚੀਜ਼ ਦੇ ਨਾਲ ਕਮਾਲ ਅਮਰੋਹੀ ਇੰਨਾ ਹਰਟ ਸੀਗਾ ਕਿ ਵੀ ਧਰਮਿੰਦਰ ਤੋਂ ਬਦਲੇ ਲੈ ਰਿਹਾ ਸੀਗਾ। ਧਰਮਿੰਦਰ ਤੋਂ ਕੋਈ ਬਦਲਾ ਨਹੀਂ, ਕਿਉਂਕਿ ਉਸ ਫਿਲਮ ਦੇ ਵਿੱਚ ਧਰਮਿੰਦਰ ਦੀ ਵਾਈਫ ਨੂੰ ਵੀ ਲਿੱਤਾ ਗਿਆ ਸੀ, ਜਦ ਕਿ ਧਰਮਿੰਦਰ ਨੂੰ ਲੈਣ ਤੋਂ ਪਹਿਲਾਂ ਇਸ ਫਿਲਮ ਦੇ ਵਿੱਚ ਅਮਿਤਾਭ ਬੱਚਨ ਨੂੰ ਵੀ ਕਾਸਟ ਕੀਤਾ ਗਿਆ ਸੀਗਾ। ਹੁਣ ਤੁਸੀਂ ਕਹੋਗੇ, ਇਹ ਗੱਲ ਕਹੋਗੇ ਵੀ ਧਰਮਿੰਦਰ ਨੂੰ ਫਿਰ ਕਿਉਂ ਲਿੱਤਾ ਗਿਆ? ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਸਮਝਾਉਣਾ, ਜਿਹੜਾ ਕਮਾਲ ਅਮਰੋਹੀ ਆ ਉਹਦਾ ਅਸਲੀ ਨਾਂ ਜੇ ਤੁਸੀਂ ਸੁਣੋਗੇ, ਅਸਲੀ ਨਾਂ ਹੈਗਾ ਸੈਯਦ ਕਮਾਲ ਹੈਦਰ ਨਕਵੀ। ਇਹ ਲਾਹੌਰ ਤੋਂ ਸੋਲਾਂ ਸਾਲ ਦੀ ਉਮਰ 'ਚ ਭੱਜ ਫਿਲਮ ਵਾਲੀ ਲਾਈਨ ਦੇ ਵਿੱਚ ਫਿਲਮਾਂ ਕਰਕੇ ਆ ਗਿਆ ਸੀ। ਕਹਿਣ ਦਾ ਸੋਲਾਂ ਸਾਲ ਦੀ ਉਮਰ 'ਚ ਘਰੋਂ ਭੱਜਿਆ ਆਇਆ ਸੀਗਾ ਤੇ ਹਮੇਸ਼ਾ ਇਹਨੇ ਇੱਕ ਆਰਟ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਇੱਕ ਪਰਸਨਲ ਲਾਈਫ ਹੁੰਦੀ ਆ, ਇੱਕ ਕਮਰਸ਼ੀਅਲ ਲਾਈਫ ਹੁੰਦੀ ਆ। ਕਈ ਲੋਕ ਕਮਰਸ਼ੀਅਲ ਲਾਈਫ ਨੂੰ ਪਰਸਨਲ ਲਾਈਫ ਦੇ ਵਿੱਚ ਮਿਕਸ ਕਰ ਲੈਂਦੇ ਨੇ। ਕਮਰਸ਼ੀਅਲ ਅਲੱਗ ਹੁੰਦੀ ਹੈ ਤੇ ਪਰਸਨਲ ਲਾਈਫ ਅਲੱਗ ਹੁੰਦੀ ਆ। ਮੈਂ ਇਹਦੇ 'ਚ ਇਹ ਵੀ ਨਹੀਂ ਕਹਿੰਦਾ ਹੈਗਾ ਕਿਸੇ ਪਾਸੇ ਜੇ ਤੁਸੀਂ ਹੋਰ ਪਹਿਲੂ ਨਾਲ ਲੈ ਕੇ ਜਾਓ, ਮੈਂ ਇਸ 'ਚ ਮੀਨਾ ਕੁਮਾਰੀ ਨੂੰ ਖੜਾ ਕਰਦਾ ਪਿਆ ਕਟਹਿਰੇ ਦੇ ਵਿੱਚ। ਆਪਾਂ ਨਹੀਂ ਕਿਸੇ ਨੂੰ ਕਟਹਿਰੇ 'ਚ ਖੜਾ ਕਰਦੇ, ਹਰੇਕ ਦੀ ਇੱਕ ਪਰਸਨਲ ਲਾਈਫ ਆ, ਲੋਕ ਕੀ ਕਹਿੰਦੇ ਨੇ ਤੇ ਇਹ ਉਹਨਾਂ ਦੇ ਬਾਰੇ ਇੱਕ ਇੱਕ ਜਿਹੜਾ ਆਪਾਂ ਇੱਕ ਉਸ ਪਹਿਲੂ ਦੇ ਉੱਤੇ ਗੱਲ ਕਰ ਰਹੇ ਹਾਂ, ਕਿਉਂਕਿ ਅੱਠ ਸਾਲ ਦਾ ਵਕਫਾ ਲੱਗਿਆ ਸੀ ਫਿਲਮ ਨੂੰ ਬਣਾਉਣ ਦੇ ਵਿੱਚ, ਇੰਨਾ ਰੁਪਈਆ ਖਰਚਾ ਕੀਤਾ ਗਿਆ ਸੀ, ਆਪਣਾ ਮੁੰਡਾ ਉਹਨੇ ਇਸ ਫਿਲਮ 'ਚ ਲਿੱਤਾ ਸੀ, ਫਿਰ ਉਸ ਤੋਂ ਪਹਿਲਾਂ ਅਮਿਤਾਭ ਬੱਚਨ ਨੂੰ ਲਿੱਤਾ ਗਿਆ, ਫਿਰ ਧਰਮਿੰਦਰ ਨੂੰ ਕਿਉਂ ਲਿੱਤਾ ਗਿਆ? ਤੁਹਾਨੂੰ ਉਸ ਟੌਪਿਕ ਤੇ ਆਉਣਾ। ਧਰਮਿੰਦਰ ਨੂੰ ਇਸ ਕਰਕੇ ਲਿੱਤਾ ਗਿਆ ਕਿਉਂਕਿ ਉਹ ਜਿਹੜਾ ਸੀਗਾ ਉਹ ਲਾਹੌਰ ਤੋਂ ਆਇਆ ਸੀਗਾ। ਲਾਹੌਰ ਦੇ ਵਿੱਚ ਇਰਾਨੀ ਤੇ ਫਾਰਸੀ ਵਗੈਰਾ, ਉਰਦੂ ਵਗੈਰਾ ਬਹੁਤ ਚੰਗੀ ਭਾਸ਼ਾ 'ਚ ਬੋਲੀ ਜਾਂਦੀ ਸੀ ਔਰ ਇਹ ਮਹਾਰਤ ਹਾਸਲ ਸੀ ਉਹਨੂੰ, ਇਹ ਇਹ ਫਿਲਮ ਬਣਾਉਣੀਆਂ ਚਾਹੁੰਦਾ ਸੀ। ਉਰਦੂ ਦੇ ਫਾਰਸੀ ਦੇ ਡਾਇਲੋਗ ਸੀ ਬਹੁਤ ਤਕੜੇ ਤਕੜੇ ਡਾਇਲੋਗ। ਤੇ ਧਰਮਿੰਦਰ ਇੱਕ ਟੀਚਰ ਦੇ ਬੇਟੇ ਰਹੇ ਨੇ ਔਰ ਉਰਦੂ ਦੇ ਵਿੱਚ ਪੜ੍ਹੇ ਹੋਏ ਨੇ ਉਹ। ਉਹਨਾਂ ਨੇ ਉਸ ਟਾਈਮ ਵੀ ਉਰਦੂ ਪੜ੍ਹੀ ਪੜ੍ਹ ਕੇ ਗਏ ਸੀ ਉੱਥੋਂ, ਤੇ ਉਰਦੂ ਦੇ ਵਿੱਚ ਇੱਕ ਉਸ ਟਾਈਮ ਦੇ ਐਕਟਰਾਂ ਦੇ ਵਿੱਚ ਬੋਲਣ ਵਾਲੇ ਜਿਹੜੇ ਸਾਫ਼ ਲਹਿਜੇ ਨਾਲ ਬੋਲ ਸਕਦੇ ਸੀਗੇ, ਫਾਰਸੀ ਭਾਸ਼ਾ ਜਿਹੜਾ ਚੰਗੀ ਤਰ੍ਹਾਂ ਬੋਲ ਸਕਦੇ ਸੀ, ਉਹ ਧਰਮਿੰਦਰ ਇੱਕ ਚੁਣਿੰਦਾ ਐਕਟਰਾਂ ਦੇ ਵਿੱਚੋਂ ਸੀਗੇ। ਈਵਨ ਕਿ ਧਰਮਿੰਦਰ ਵੀ ਜਦੋਂ ਇਸ ਫਿਲਮ ਦੇ ਡਾਇਲੋਗ ਬੋਲੇ ਜਾ ਰਹੇ ਸੀ ਤਾਂ ਘਬਰਾ ਗਏ ਸੀਗੇ, ਇੰਨੇ ਉਥਲ-ਪੁਥਲ ਸੀ ਡਾਇਲੋਗਸ ਦੇ ਵਿੱਚ। ਤੁਸੀਂ ਇਹ ਹਿਸਾਬ ਲਾ ਲਓ, ਇਹ ਇਸ ਕਰਕੇ ਧਰਮਿੰਦਰ ਨੂੰ ਇਸ ਫਿਲਮ 'ਚ ਲਿੱਤਾ ਗਿਆ ਸੀਗਾ। ਅੱਠ ਸਾਲ ਲੰਬੇ ਲੱਗਣ ਕਰਕੇ ਇੱਕ ਤਾਂ ਇਹ ਚਾਰ ਕਰੋੜ ਦੀ ਫਿਲਮ ਸੀਗੀ, ਫਿਰ ਵੀ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਚਾਰ ਕਰੋੜ ਦੀ ਫਿਲਮ ਸੀਗੀ, ਦੋ ਕਰੋੜ ਦੇ ਵਿੱਚ ਇਹਨੇ ਕਮਾਈ ਕੀਤੀ ਸੀ ਤੇ ਬੁਰੀ ਤਰ੍ਹਾਂ ਫਲਾਪ ਹੋ ਗਈ ਸੀਗੀ। ਇਹ ਜਿਹੜੇ ਗਾਣੇ ਦੀ ਗੱਲ ਕਰ ਰਹੇ ਹਾਂ ਆਪਾਂ, ਹੇਮਾ ਮਾਲਿਨੀ ਤੇ ਪ੍ਰਵੀਨ ਦੇ ਉੱਤੇ ਫਿਲਮਾਇਆ ਗਿਆ ਸੀ ਜਿਹੜਾ ਗਾਣਾ, ਸਲੀਮ ਜਾਵੇਦ ਜੋੜੀ ਦੇ ਫਾਦਰ ਸਾਹਿਬ ਨੇ ਇਹ ਗਾਣਾ ਲਿਖਿਆ ਸੀਗਾ ਤੇ ਉਹ ਉਹਨਾਂ ਦੀ ਇਸੇ ਫਿਲਮ ਦੇ ਮਧਿਆਂਤਰ ਤੱਕ ਡੈਥ ਹੋ ਗਈ ਸੀ, ਤੇ ਜਿਹ ਤੋਂ ਬਾਅਦ ਫਿਰ ਇਹ ਜਿਹੜਾ ਲਿਖਣ ਦਾ ਕੰਮ ਸੀ ਬਾਕੀ ਕੰਪਲੀਟ ਕੀਤਾ ਸੀ ਉਹਨਾਂ ਦੇ ਬੇਟੇ ਇਹਨਾਂ ਨੇ। ਕਮਾਲ ਅਮਰੋਹੀ ਨੇ ਇਹਦਾ ਡਾਇਰੈਕਟਰ ਕੀਤਾ ਸੀ ਤੇ ਕਮਾਲ ਅਮਰੋਹੀ ਨੇ ਸਾਰੀ ਫਿਲਮ ਨੂੰ ਲਿਖਿਆ ਸੀਗਾ। ਤੇ ਉਸ ਉਹ ਸਾਲ ਸੀਗਾ ਤਿਰਾਸੀ, ਜਦੋਂ ਕਿ ਸੋਲਾਂ ਸਤੰਬਰ ਉੱਨੀ ਸੌ ਤਿਰਾਸੀ ਦੇ ਵਿੱਚ ਇਹ ਫਿਲਮ ਰਿਲੀਜ਼ ਹੋਈ ਸੀ। ਤੇ ਉਸ ਤੋਂ ਤੁਸੀਂ ਹਿਸਾਬ ਲਾ ਲਓ ਮੀਨਾ ਕੁਮਾਰੀ ਦੀ ਡੈਥ ਇਕੱਤੀ ਮਾਰਚ ਉੱਨੀ ਸੌ ਬਹੱਤਰ ਨੂੰ, ਮਤਲਬ ਬਾਰਾਂ ਸਾਲ ਗਿਆਰਾਂ ਸਾਲ ਪਹਿਲਾਂ ਹੋ ਚੁੱਕੀ ਸੀਗੀ। ਉਹ ਸਾਲ ਇਹੋ ਜਿਹਾ ਸਾਲ ਸੀਗਾ ਧਰਮਿੰਦਰ ਦੀ ਫਿਲਮ ਤਾਂ ਫਲਾਪ ਹੋ ਗਈ ਸੀਗੀ, ਪਰ ਧਰਮਿੰਦਰ ਨੂੰ ਇੱਕ ਬਹੁਤ ਜ਼ਬਰਦਸਤ ਤੋਹਫਾ ਮਿਲਿਆ ਸੀਗਾ। ਉਹ ਤੋਹਫਾ ਸੀਗਾ ਵੀ ਉਹਨਾਂ ਦਾ ਬੇਟਾ ਸਨੀ ਦਿਓਲ, ਸਨੀ ਦਿਓਲ ਦੀ ਉਸੇ ਸਾਲ ਫਿਲਮ ਬੇਤਾਬ ਦੂਸਰੇ ਨੰਬਰ ਦੀ ਫਿਲਮ ਸੀ। ਜੇਕਰ ਆਪਾਂ ਟੌਪ ਟੌਪ ਪੰਜ ਫਿਲਮਾਂ ਦਾ ਨਾਂ ਲਈਏ ਨਾ ਉਸ ਸਾਲ ਦੀਆਂ, ਤਾਂ ਉਹਨਾਂ ਦੇ ਬੇਟਾ ਜਿਹੜਾ ਸਨੀ ਦਿਓਲ ਆ ਉਹਦੀ ਇਹ ਫਿਲਮ ਬੇਤਾਬ ਉਹ ਦੂਸਰੇ ਨੰਬਰ ਤੇ ਰਹੀ ਸੀ। ਪਹਿਲੇ ਨੰਬਰ ਤੇ ਕੁਲੀ ਫਿਲਮ ਲਈ ਸੀ, ਦੂਸਰੇ ਨੰਬਰ ਤੇ ਬੇਤਾਬ ਰਹੀ ਸੀ, ਤੀਸਰੇ ਨੰਬਰ ਤੇ ਹੀਰੋ ਰਹੀ ਸੀ, ਚੌਥੇ ਨੰਬਰ ਤੇ ਹਿੰਮਤ ਵਾਲਾ ਰਹੀ ਸੀ ਔਰ ਪੰਜਵੇਂ ਨੰਬਰ ਤੇ ਰਹੀ ਸੀ ਅਮਿਤਾਭ ਬੱਚਨ ਦੀ ਫਿਲਮ ਅੰਧਾ ਕਾਨੂੰਨ। ਇਹ ਪੰਜ ਫਿਲਮਾਂ ਸੀ। ਤੇ ਜਿਹੜੀ ਧਰਮਿੰਦਰ ਦੀ ਇਹ ਫਿਲਮ Razia Sultan ਸੀ, ਇਹ ਪਹਿਲੀਆਂ ਵੀਹ ਫਿਲਮਾਂ 'ਚ ਵੀ ਸ਼ਾਮਲ ਨਹੀਂ ਸੀ ਹੋਈ। ਪਰ ਕਮਾਲ ਅਮਰੋਹੀ, ਤੁਸੀਂ ਇਹ ਹਿਸਾਬ ਲਾ ਲਓ, ਉਹਨੇ ਇਹਨੂੰ ਇੰਨੀ ਸ਼ਿੱਦਤ ਨਾਲ ਬਣਾਇਆ ਸੀ ਫਿਲਮ ਨੂੰ, ਇਸ ਫਿਲਮ ਨੂੰ ਮਤਲਬ ਦੁਨੀਆ ਕਰਾਰ ਕਰ ਗਈ ਸੀ, ਪਰ ਕਮਾਲ ਅਮਰੋਹੀ ਇਸ ਫਿਲਮ ਨੂੰ ਫਲਾਪ ਮੰਨਣ ਲਈ ਤਿਆਰ ਨਹੀਂ ਸੀਗਾ। ਬਹੁਤ ਲੰਬਾ ਸਮਾਂ ਤੱਕ ਉਹਨੇ ਇੰਤਜ਼ਾਰ ਕੀਤਾ। ਉਹਨਾਂ ਨੇ ਇੱਥੋਂ ਤੱਕ ਤਰਕ ਦਿੱਤੇ ਕਿ ਜਦ ਸ਼ੋਲੇ ਫਿਲਮ ਫਲਾਪ ਨਹੀਂ ਹੋਈ, ਬਾਅਦ ਚ ਫਲਾਪ ਹੋਣ ਤੋਂ ਬਾਅਦ ਚ ਹਿੱਟ ਹੋਈ ਆ, ਤੇ ਮੁਗਲੇ ਆਜ਼ਮ ਫਿਲਮ ਨੂੰ ਸਟਾਰਟਿੰਗ ਦੇ ਵਿੱਚ ਫਲਾਪ ਕਿਹਾ ਗਿਆ ਤੇ ਬਾਅਦ ਚ ਹੌਲੀ ਹੌਲੀ ਕਰਕੇ ਸੁਪਰ ਹਿੱਟ ਹੋ ਗਈ। ਤੇ ਇਹ ਫਿਲਮ ਵੀ ਉਹਨਾਂ ਨੂੰ ਉਮੀਦ ਰਹੀ, ਬਹੁਤ ਐਂਡ ਤੱਕ ਉਮੀਦ ਰਹੀ ਵੀ ਇਹ ਫਿਲਮ ਚੱਲੂਗੀ, ਹਿੱਟ ਹੋਊਗੀ, ਕਿਉਂਕਿ ਬਹੁਤ ਰੂਹ ਨਾਲ ਬਣਾਈ ਹੋਈ ਫਿਲਮ ਸੀਗੀ। ਤੇ ਚਲੇ ਗਈ ਇਹ ਦੂਸਰੇ ਪਾਸੇ ਨੂੰ। ਲੋਕਾਂ ਨੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਵੀ ਧਰਮਿੰਦਰ ਦਾ ਚਿਹਰਾ ਇਸ ਕਰਕੇ ਕਾਲਾ ਕੀਤਾ ਆ ਕਿ ਵੀ ਮੀਨਾ ਕੁਮਾਰੀ ਕਰਕੇ। ਕੰਟਰੋਵਰਸ਼ੀਅਲ ਚ ਪੂਰੀ ਫਿਲਮ ਰਹੀ ਆ, ਪਰ ਫਿਲਮ ਕੰਟਰੋਵਰਸੀ ਵਿੱਚ ਰਹਿਣ ਦੇ ਬਾਵਜੂਦ ਵੀ ਇਹ ਫਿਲਮ ਕਾਮਯਾਬ ਨਹੀਂ ਹੋ ਪਾਈ। ਚਾਰ ਕਰੋੜ ਦੀ ਲਾਗਤ 'ਚ ਬਣੀ ਸੀ ਤੇ ਪੂਰੇ ਇੰਡੀਆ ਚੱਲਣ ਤੇ ਸਿਰਫ ਦੋ ਕਰੋੜ ਰੁਪਏ ਦੀ ਕਮਾਈ ਕੀਤੀ ਸੀ ਇਹਨੇ ਫਿਲਮ। ਤਾਂ ਦੋਸਤੋ, ਅੱਜ ਦੇ ਲਈ ਇੰਨਾ ਹੀ, ਕਿਉਂਕਿ ਮੈਨੂੰ ਇਸ ਇਹ ਕਿੱਸਾ ਮੈਨੂੰ ਬਹੁਤ ਟਾਈਮ ਤੋਂ ਪਤਾ ਆ, ਇਹ ਬਹੁਤ ਚਿਰ ਤੋਂ ਮੈਂ ਇਸ ਕਿੱਸੇ ਦੇ ਉੱਤੇ, ਇਸ ਫਿਲਮ ਦੇ ਉੱਤੇ ਬੋਲਣਾ ਚਾਹੁੰਦਾ ਸੀਗਾ, ਪਰ ਕੁਝ ਸਰਕਮਸਟੈਂਸਸ ਸੀ ਜਾਂ ਕੁਝ ਹੋਰ ਮੁੱਦੇ ਮੂਹਰੇ ਆ ਜਾਂਦੇ ਜਿਨ੍ਹਾਂ ਦੇ ਉੱਤੇ ਬੋਲਣਾ ਜ਼ਰੂਰੀ ਹੋ ਜਾਂਦਾ ਆ। ਪਰ ਅੱਜ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹਦੇ ਵਿੱਚ ਇਹ ਇਹ ਜਿਹੜੇ ਪ੍ਰੋਫੈਸ਼ਨਲ ਲੋਕ ਨੇ, ਧਰਮਿੰਦਰ ਪ੍ਰੋਫੈਸ਼ਨਲ ਦਾ ਪ੍ਰੋਫੈਸ਼ਨਲ ਰਿਹਾ, ਪਰਸਨਲ ਜਿਹੜੇ ਲੋਕ ਹੁੰਦੇ ਨੇ ਉਹ ਪਰਸਨਲ ਦੇ ਮੁੱਦੇ ਉਹਦੇ ਪਰਸਨਲ ਰਹੇ ਨੇ। ਤੇ ਇਹਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਇਹ ਗੱਲ ਉੱਠੀ ਕਿਉਂ ਸੀਗੀ। ਉੱਠੀ ਇਸ ਕਰਕੇ ਸੀ ਕਿਉਂਕਿ ਫਿਲਮ ਅੱਠ ਸਾਲ ਪਹਿਲਾਂ ਬਣਨੀ ਸ਼ੁਰੂ ਹੋ ਗਈ ਸੀ। ਜਾਂ ਬਹੱਤਰ ਦੇ ਵਿੱਚ ਮੀਨਾ ਕੁਮਾਰੀ ਦੀ ਡੈਥ ਹੋਈ ਆ, ਤਾਂ ਅੱਠ ਸਾਲ ਤੁਸੀਂ ਲਾ ਲਓ ਵੀ ਤਕਰੀਬਨ ਪਚੱਤਰ ਦੇ ਲਗਭਗ ਜਾਂ ਇਹ ਬਣਨੀ ਸ਼ੁਰੂ ਹੋ ਗਈ ਹੋਊ ਫਿਲਮ। ਤੇ ਉਸ ਟਾਈਮ ਧਰਮਿੰਦਰ ਦਾ ਸਟਾਰਡਮ ਸੀਗਾ, ਕਿਉਂਕਿ ਸ਼ੋਲੇ ਫਿਲਮ ਰਿਲੀਜ਼ ਹੋਈ ਸੀ, ਸ਼ੋਲੇ ਫਿਲਮ 'ਚ ਕਾਮਯਾਬ ਹੋਈ ਹੋਈ ਸੀਗੀ, ਤੇ ਇਹ ਸਤੱਸੀ ਤੱਕ ਧਰਮਿੰਦਰ ਦਾ ਰਾਜ ਰਿਹਾ। ਉਸ ਤੋਂ ਬਾਅਦ ਥੋੜਾ ਜਿਹਾ ਪਿੱਛੇ ਸਕਰੀਨ ਤੋਂ ਪਿੱਛੇ ਹੋ ਗਿਆ ਇਹ, ਨਹੀਂ ਤਾਂ ਧਰਮਿੰਦਰ ਦਾ ਤਾਂ ਸਦਾ ਹੀ ਰਾਜ ਰਿਹਾ। ਠੀਕ ਆ ਦੋਸਤੋ, ਅੱਜ ਦਾ ਕਿੱਸਾ, ਅੱਜ ਦੀ ਕਹਾਣੀ ਇੱਥੇ ਹੀ ਸਮਾਪਤ ਕਰਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।